ਹਾਂਜੀ ਸਰ, ਅੱਜ ਉਰੇ ਕਿਸ ਚੀਜ਼ ਦਾ ਧਰਨਾ ਸੀਗਾ?
ਤੇ ਅੱਜ ਜਿਹੜਾ ਸਾਡੇ ਸਾਰੇ ਹੀ ਸਮੂਹ ਐਸਸੀ ਬੀਸੀ ਸਮਾਜ ਵੱਲੋਂ ਇੱਕ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਕੀਤਾ ਗਿਆ ਹੈ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਕੁਝ ਜਨਰਲ ਵਰਗ ਦੇ ਲੋਕ ਨੇ ਸਾਡੇ ਐਸਸੀ ਸਮਾਜ ਦੇ ਹੱਕ ਖੋਹ ਕੇ, ਜਿਹੜੇ ਮੈਂ ਸਮਝਦਾ ਜਿਹੜੇ ਉਹ ਚੋਰ ਸਾਡੇ ਐਸਸੀ ਸਮਾਜ ਦੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਦਾ ਆਨੰਦ ਮਾਣ ਰਹੇ ਨੇ, ਜਦ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਬੜੀ ਤਸ਼ੱਦਦ ਦੇ ਨਾਲ, ਬੜੀ ਜਲੀਲਤਾ ਨੂੰ ਸਹਿੰਦੇ ਹੋਏ, ਮੈਂ ਸਮਝਦਾ ਬੜੀ ਮੁਸ਼ਕਲ ਦੇ ਨਾਲ ਜਿਹੜਾ ਇਹਨਾਂ ਨੇ ਜੋ ਸਾਨੂੰ ਅਧਿਕਾਰ ਦਵਾ ਕੇ ਲੈ ਕੇ ਦਿੱਤੇ ਨੇ, ਉਹ ਅਧਿਕਾਰ ਇਹ ਚੋਰਾਂ ਨੇ ਸਾਡੇ ਕੋਲੋਂ ਖੋਹੇ ਹੋਏ ਨੇ। ਅੱਜ ਸਾਡੇ ਸਮਾਜ ਦੇ ਪੜ੍ਹੇ ਲਿਖੇ ਨੌਜਵਾਨ ਬੱਚੇ ਬੱਚੀਆਂ ਅੱਜ ਮਜ਼ਦੂਰੀ ਕਰਨ ਦੇ ਲਈ, ਨਰੇਗਾ ਦੇ ਵਿੱਚ ਕੰਮ ਕਰਨ ਦੇ ਲਈ, ਝੋਨਾ ਲਾਉਣ ਦੇ ਲਈ ਜਿਹੜਾ ਮਜਬੂਰ ਹੋ ਰਹੇ ਨੇ। ਦੂਜੇ ਪਾਸੇ ਸਾਡੇ ਹੱਕਾਂ ਤੇ ਡਾਕਾ ਮਾਰ ਕੇ ਇਹ ਅੱਜ ਰਾਜੇ ਬਣੇ ਬੈਠੇ ਨੇ।
ਦੂਜਾ ਮੈਂ ਪੁੱਛਣਾ ਚਾਹਾਂਗਾ ਕਿ ਐਸਸੀ ਕਮਿਸ਼ਨ ਨੂੰ ਜੋ ਅਸਾਮੀਆਂ ਘਟਾਈਆਂ ਗਈਆਂ ਨੇ, ਮੈਂਬਰ ਘਟਾਏ ਗਏ ਨੇ ਇਹਨਾਂ ਦੀਆਂ, ਉਸ ਬਾਰੇ ਕੀ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਐਸਸੀ ਕਮਿਸ਼ਨ ਹੈ, ਜਦੋਂ ਕਿਸੇ ਐਸਸੀ ਸਮਾਜ ਦੇ ਵਿਅਕਤੀ ਦੇ ਨਾਲ ਕੋਈ ਧੱਕਾ ਹੁੰਦਾ ਹੈ, ਉਹ ਤੇ ਕੋਈ ਤਸ਼ੱਦਦ ਕੀਤਾ ਜਾਂਦਾ ਹੈ ਜਾਂ ਉਹਦੇ ਹੱਕ ਮਾਰੇ ਜਾਂਦੇ ਨੇ, ਉਹਨੂੰ ਇਨਸਾਫ ਨਹੀਂ ਮਿਲਦਾ, ਸਰਕਾਰੀ ਦਰਬਾਰੇ ਜਾਂ ਪ੍ਰਸ਼ਾਸਨ ਉਹਨੂੰ ਇਨਸਾਫ ਨਹੀਂ ਦਿੰਦਾ, ਐਸਸੀ ਕਮਿਸ਼ਨ ਇੱਕ ਐਦਾਂ ਦਾ ਅਦਾਰਾ ਹੈ, ਉਸ ਤੋਂ ਉਸ ਵਿਅਕਤੀ ਨੂੰ ਉਮੀਦ ਹੁੰਦੀ ਹੈ। ਐਸਸੀ ਕਮਿਸ਼ਨ ਮੌਕੇ ਤੇ ਜਾ ਕੇ ਜਿਹੜਾ ਉਹ ਲੋਕਾਂ ਨੂੰ ਇਨਸਾਫ ਮੁਹੱਈਆ ਕਰਵਾਉਂਦਾ ਹੈ, ਜਿਹੜੇ ਤਸ਼ੱਦਦ ਕਰਨ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਕਰਾਉਂਦਾ ਹੈ। ਪਰ ਪੰਜਾਬ ਸਰਕਾਰ ਨੇ ਐਸਸੀ ਕਮਿਸ਼ਨ ਨੂੰ ਪੂਰੀ ਤਰ੍ਹਾਂ ਜਿਹੜਾ ਕਮਜ਼ੋਰ ਕੀਤਾ ਹੈ। ਇਹਦੇ ਪਰ ਕੁਤਰੇ ਨੇ, ਜਿੱਥੇ ਮੈਂਬਰਾਂ ਦੀ ਗਿਣਤੀ ਘਟਾਈ ਗਈ ਹੈ, ਉਸ ਦੇ ਨਾਲ ਇਹਦੀ ਟਰਮ ਘਟਾਈ ਗਈ ਹੈ, ਇਹਨੂੰ ਬੌਂਡ ਕਰਕੇ ਰੱਖ ਦਿੱਤਾ। ਪਹਿਲਾਂ ਵੀ ਸਰਕਾਰਾਂ ਬਣੀਆਂ ਨੇ, ਪਰ ਕਦੇ ਵੀ ਐਸਸੀ ਕਮਿਸ਼ਨ ਦੇ ਵਿੱਚ ਕਿਸੇ ਸਰਕਾਰ ਨੇ ਕਦੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਇਹ ਪਹਿਲੀ ਸਰਕਾਰ ਹੈ ਜਿਹਨੇ ਐਸਸੀ ਕਮਿਸ਼ਨ ਨੂੰ ਕਮਜ਼ੋਰ ਕਰਕੇ ਉਹਨੂੰ ਬੌਂਡ ਕਰਤਾ। ਜਦੋਂ ਕਿਸੇ ਤੇ ਕੋਈ ਜ਼ੁਲਮ ਹੁੰਦਾ ਹੈ, ਕੋਈ ਸ਼ਿਕਾਇਤ ਆਉਂਦੀ ਹੈ, ਤਾਂ ਮੌਕੇ ਤੇ ਤੁਰੰਤ ਐਸਸੀ ਕਮਿਸ਼ਨ ਪਹੁੰਚ ਕੇ ਪ੍ਰਸ਼ਾਸਨ ਨੂੰ ਤਲਬ ਕਰਕੇ ਉਹਤੇ ਕਾਰਵਾਈ ਕਰਦਾ।